ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਆਪਾਂ ਨੇ ਇਹ ਵੀ ਟਾਹਲੀ ਦੇ ਬਲੌਕ ਦੇ ਵਿੱਚੋਂ ਤੁਹਾਨੂੰ ਇੱਕ ਨਵੇਂ ਡਿਜ਼ਾਈਨ ਦੀ ਫੱਟੀ ਬਣਾ ਕੇ ਦਿਖਾਉਂਦੇ ਆ, ਚੈੱਕ ਕਰੋ। ਤੇ ਇਹ ਜੀ ਆਪਾਂ ਨੇ ਵੀ ਨਹੀਂ ਬਣਾਈ ਹੈਗੀ ਪਹਿਲਾਂ, ਇਹ ਵੀ ਤੁਹਾਨੂੰ ਆਪਾਂ ਨੇ ਵੱਖਰਾ ਡਿਜ਼ਾਈਨ ਪਾ ਕੇ ਦਿਖਾਵਾਂਗੇ ਤੁਹਾਨੂੰ। ਇਹ ਟਾਹਲੀ ਦੀ ਲੱਕੜ ਹੈਗੀ, ਇਹ ਕਿਸੇ ਮਿੱਤਰ ਨੇ ਬਣਵਾਈ ਹੈਗੀ, ਠੀਕ ਹੈ। ਟਾਹਲੀ ਦੀ ਜੜ੍ਹ ਚੋਂ ਕੱਢਿਆ ਆਪਾਂ ਨੇ ਇਹ। ਇਹਦੇ ਤੁਹਾਨੂੰ ਹੋਰ ਹਿਸਾਬ ਨਾਲ ਡਿਜ਼ਾਈਨ ਪਾ ਕੇ ਦਿਖਾਵਾਂਗੇ। ਪਹਿਲਾਂ ਆਰੇ 'ਤੇ ਤਾਂ ਕਿਸੇ ਨੇ ਪਾਇਆ ਨਹੀਂ, ਨਾ ਆਪਾਂ ਨੇ ਪਾਇਆ। ਹੁਣ ਤੁਹਾਨੂੰ ਨਵੇਂ ਡਿਜ਼ਾਈਨ ਨਾਲ ਬਣਾ ਕੇ ਦਿਖਾਉਂਦੇ। ਦੇਖੋ, ਚੈੱਕ ਕਰੋ ਕਿਵੇਂ ਲੱਗਦਾ ਹੈਗਾ। ਇਹ ਜਮਾਂ ਮਤਲਬ ਆਪਾਂ ਓਕੇ ਕਰ ਦਿਆਂਗੇ ਇਹਨੂੰ। ਦੇਖੋ, ਪੂਰੀ ਘੈਂਟ ਬਣਾਤੀ। ਤੇ ਆਪਾਂ ਇਹਨੂੰ ਮਤਲਬ ਡਿਜ਼ਾਈਨ ਜਿਹੜਾ ਪਾਵਾਂਗੇ, ਸਾਰਾ ਵਿੱਚੋਂ ਇੱਧਰੋਂ ਖਾਲੀ ਕਰਕੇ ਹੀ ਪਾਵਾਂਗੇ ਇਹਨੂੰ, ਵੀ ਉਹ ਨਹੀਂ ਰੱਖਦੇ ਹੈਗੇ ਜਿਵੇਂ ਪਹਿਲਾਂ ਦੂਜੀਆਂ ਫੱਟੀਆਂ ਡਿਜ਼ਾਈਨ ਪਾਇਆ। ਇਹਦੇ ਐਂ ਜਮਾਂ ਜਿਵੇਂ ਸ਼ੇਰ ਦੇ ਲੱਤਾਂ ਹੁੰਦੀਆਂ ਨੇ ਨਾ, ਉਹਦੇ ਪੰਜਿਆਂ ਵਾਂਗੂ ਤਾਹਾਂ ਤੋਂ ਵੀ ਉਵੇਂ ਕੁੱਬ ਹੈ, ਥੱਲੇ ਸ਼ੇਰ ਦੇ ਜਿਵੇਂ ਪੰਜੇ ਹੁੰਦੇ ਨੇ, ਐਂ ਬਣਾ ਦਿਆਂਗੇ ਇਹਨੂੰ। ਜਿਵੇਂ ਇੱਧਰੋਂ ਕਰੀ ਹੈ ਚੌਰਸ, ਉਵੇਂ ਆਪਾਂ ਇਹਨੂੰ ਦੂਜੇ ਪਾਸੇ ਕਰਾਂਗੇ, ਠੀਕ ਹੈ ਜੀ। ਦੇਖੋ, ਚੈੱਕ ਕਰੋ, ਐਨ ਓਕੇ ਹੋ ਗਈ। ਤੇ ਇੱਧਰੋਂ ਐਨ ਪੂਰਾ ਵਿੰਗ ਪਾਤਾ। ਨੋਟ ਕਰਕੇ ਦੇਖਿਓ ਕਿਤੇ ਤੁਸੀਂ, ਸ਼ੇਰ ਦੀਆਂ ਜਾਂ ਚਿੱਤੇ ਦੀਆਂ ਲੱਤਾਂ ਐਂ ਹੀ ਹੁੰਦੀਆਂ ਨੇ ਜਿਵੇਂ ਆਪਾਂ ਨੇ ਇਹਦੇ 'ਚ ਪਾਇਆ ਵਾਲਾ। ਇਹ ਕਹਾਵਤ ਵੀ ਹੈ, ਸ਼ੇਰ ਪੰਜੇ ਵਾਲਾ ਪਾਵਾ ਵੱਜਦਾ ਇਹ, ਤੇ ਆਪਾਂ ਨੇ ਉਵੇਂ ਹੀ ਬਣਾਇਆ ਹੈਗਾ। ਦੇਖੋ, ਐਨ ਪੂਰਾ ਇੱਧਰੋਂ ਵੀ ਐਨ ਜਮਾਂ ਵਿੱਚੋਂ ਆਪਾਂ ਨੇ ਚੌਰਸ ਕਰਤੀ, ਇਹ ਘੈਂਟ ਬਣਾਤੀ ਪੂਰੀ। ਜੇ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗੀ। ਚੈਨਲ ਨੂੰ ਕਰ ਲਿਓ ਫੋਲੋ, ਠੀਕ ਹੈ। ਚੈਨਲ ਨੂੰ ਜਦੋਂ ਫੋਲੋ ਕਰਾਂਗੇ, ਜਿਹੜੀ ਨਵੀਂ ਵੀਡੀਓ ਪਾਇਆ ਕਰਾਂਗੇ ਨਾਲ ਦੀ ਨਾਲ ਤੁਹਾਨੂੰ ਆ ਜਾਇਆ ਕਰੂ। ਤੇ ਇੱਧਰੋਂ ਵੀ ਆਪਾਂ ਪੂਰਾ ਘੈਂਟ ਇਹਦਾ ਡਿਜ਼ਾਈਨ ਬਣਾਤਾ। ਤੇ ਦੇਖੋ ਪੂਰੀ ਐਂ। ਬਾਕੀ ਦੂਜਾ ਪਾਰਟ ਆ ਜਿਹੜਾ ਤੁਹਾਨੂੰ ਉਹ ਅਗਲੀ ਵੀਡੀਓ 'ਚ ਪਾਵਾਂਗੇ ਪਾਲਸ ਕਰਕੇ, ਤੇ ਉੱਤੇ ਇਹਦੇ ਆਪਾਂ ਇੱਕ ਹੋਰ ਚੀਜ਼ ਵੀ ਰੱਖਾਂਗੇ, ਪੂਰੀ ਘੈਂਟ ਬਣਾ ਲਾਂਗੇ ਉਦੋਂ ਬਾਅਦ ਤੈਨੂੰ। ਤੇ ਇਹ ਆਪਾਂ ਨੇ ਆਰ ਤੇ ਚੀਰਦਿਆਂ ਦੀ ਪਈ ਹੈ, ਉਦੋਂ ਬਾਅਦ ਜਦੋਂ ਪਾਲਸ ਕਰਕੇ ਪਾਈ ਤੁਹਾਨੂੰ ਉਦੋਂ ਵੱਖਰੀ ਵੀਡੀਓ ਪਾਵਾਂਗੇ। ਦੇਖੋ, ਪੂਰੀ ਘੈਂਟ ਕੋਕਾ ਪੀਸ ਕਰਤਾ ਜਮਾਂ। ਧੰਨਵਾਦ।